ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਜਿਹੜੇ ਨਵੇਂ ਵਿਊਅਰਸ ਦੇਖ ਰਹੇ ਉਹਨਾਂ ਨੂੰ ਦੱਸ ਦਿੰਦੇ ਹਾਂ, ਅਸੀਂ ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਾਡਾ ਡਿਜ਼ਾਈਨ ਹੋਵੇ, ਕਿਸੇ ਹੋਰ Boutique ਦਾ ਡਿਜ਼ਾਈਨ ਹੋਵੇ, ਤੁਸੀਂ ਸਾਡੇ ਤੋਂ ਬਣਵਾ ਸਕਦੇ ਹੋ। Hand embroidery, Machine embroidery ਦੇ ਸੂਟ ਸਟਿਚਿੰਗ ਵੀ ਸਾਡੇ ਤੋਂ ਕਰਵਾ ਸਕਦੇ ਹੋ। ਕਿਸੇ ਤਰ੍ਹਾਂ ਦੀਆਂ ਤੁਸੀਂ ਆਪਣੀਆਂ ਡਰੈਸਸ ਨੇ ਜਿਹੜੀਆਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਤੇ ਅੱਜ ਵਾਲੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਕਸਟਮਰਸ ਰਹਿ ਗਏ ਸੀ, ਜਿਨ੍ਹਾਂ ਦੇ ਨਾਮ ਅਸੀਂ ਨਹੀਂ ਲਏ ਸੀ, ਜਿਨ੍ਹਾਂ ਨੇ ਸਾਡੀ ਬੇਟੀ ਹੋਣ ਦੇ ਦੌਰਾਨ ਬਹੁਤ ਹੈਲਪ ਕੀਤੀ, ਉਹਨਾਂ ਦੇ ਵਿੱਚ ਸਾਡੇ ਬਹੁਤ ਹੀ special as a family member ਨੇ ਹਰਜਿੰਦਰ ਕੌਰ, ਯੂ ਐਸ ਏ ਤੋਂ ਨੇ। ਉਹਨਾਂ ਦੇ ਇੱਧਰ ਸਿਸਟਰ ਨੇ ਕੁਲਵਿੰਦਰ ਕੌਰ, ਬਲਜੀਤ ਕੌਰ। ਇਹ ਸਾਰੀ ਫੈਮਿਲੀ ਸਾਡੇ ਨਾਲ ਜੁੜੀ ਹੋਈ ਹੈ। ਬਹੁਤ ਜ਼ਿਆਦਾ ਮਤਲਬ ਕਿ ਸਾਡਾ ਪਿਆਰ ਵੀ ਹੈ ਤੇ ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ thank you ਹੈ। ਇੱਕ ਦੀਦੀ ਨੇ ਰੂਬੀ ਦੀ, ਉਹਨਾਂ ਦਾ ਸਾਡੇ ਕੋਲ ਆਰਡਰ ਵੀ ਚੱਲ ਰਿਹਾ ਸੀਗਾ। ਤਾਂ ਜਿੱਦਾਂ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਹਰ ਇੱਕ ਨੇ ਬਹੁਤ ਰਿਲੈਕਸ ਕੀਤਾ, ਤਾਂ ਸੇਮ ਰੂਬੀ ਦੀ ਦਾ ਸੀ ਕਿ ਹੁਣ ਵੀ ਉਹਨਾਂ ਨੇ ਇਹੀ ਕਿਹਾ ਕਿ ਪਹਿਲਾਂ ਤੁਸੀਂ ਆਪਣਾ ਧਿਆਨ ਰੱਖੋ, ਤੁਹਾਡਾ ਆਪਣਾ ਧਿਆਨ ਰੱਖਣਾ ਜ਼ਿਆਦਾ ਜ਼ਰੂਰੀ ਹੈ। ਮਨਜੀਤ ਕੌਰ ਲੱਖੇਵਾਲੀ ਤੋਂ ਨੇ, ਠੀਕ ਹੈ ਜੀ, ਤੇ ਆਪਣੇ ਸੁਰਿੰਦਰ ਕੌਰ ਯੂ ਐਸ ਏ ਤੋਂ ਨੇ। ਹੋਰ ਵੀ ਜਿੰਨਾ ਭੈਣ ਭਰਾਵਾਂ ਨੇ ਸਾਨੂੰ ਕਮੈਂਟਸ ਦੇ ਵਿੱਚ ਵਧਾਈਆਂ ਦਿੱਤੀਆਂ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਬੱਚੀ ਨੂੰ ਤੁਸੀਂ ਬਹੁਤ ਆਸ਼ੀਰਵਾਦ ਦਿੱਤਾ, thank you so much. WhatsApp ਤੇ ਸਾਨੂੰ ਕਾਫੀ ਸਾਰੇ ਮੈਸੇजेस ਆਏ, ਬਹੁਤ ਜ਼ਿਆਦਾ ਧੰਨਵਾਦ ਤੁਹਾਡਾ। ਅਸੀਂ ਲੱਕੀ ਸਮਝਦੇ ਹਾਂ ਆਪਣੇ ਆਪ ਨੂੰ ਤੇ ਆਪਣੀ ਬੇਟੀ ਨੂੰ, ਜਿਹੜਾ ਤੁਸੀਂ ਇੰਨੇ ਦੂਰ ਦੂਰ ਬੈਠੇ ਵੀ ਉਸ ਨੂੰ ਆਸ਼ੀਰਵਾਦ ਦੇ ਰਹੇ ਹੋ। ਇਹ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ। ਹਾਂਜੀ, ਸਭ ਤੋਂ ਪਹਿਲਾਂ ਅੱਜ ਵਾਲੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ ਜਾਰਜਟ ਦੇ ਸੂਟ ਤੋਂ। ਫਰੋਜ਼ੀ ਕਲਰ ਦਾ ਸੂਟ ਹੈ ਜੀ। ਇਸ ਦੇ ਉੱਪਰ ਨਾ ਆਪਾਂ ਗੋਟੇ ਦੇ ਨਾਲ ਕੰਮ ਕੀਤਾ ਹੋਇਆ। ਇਹ ਸਾਰਾ ਜਿਹੜਾ ਇਹ ਗੋਟਾ ਲੱਗਿਆ ਹੋਇਆ, ਠੀਕ ਹੈ ਜੀ, ਤਿੱਲਾ ਲੱਗਿਆ ਹੋਇਆ, ਥ੍ਰੈਡ ਯੂਜ਼ ਕੀਤਾ। ਡਿਜ਼ਾਈਨ ਬਹੁਤ ਸੋਹਣਾ। ਆਪਾਂ ਨਾ ਤੁਹਾਨੂੰ ਇਹਦਾ ਨੈਕ ਦਾ ਡਿਜ਼ਾਈਨ ਵੀ ਦੱਸ ਦੇਵਾਂਗੇ ਕਿ ਅਗਰ ਤੁਸੀਂ ਸੇਮ ਨੈਕ ਦਾ ਡਿਜ਼ਾਈਨ ਵੀ ਬਣਾਉਣਾ ਤਾਂ ਉਹ ਕਿੱਦਾਂ ਬਣਦਾ। ਇਸ ਦੇ ਵਿੱਚ ਆਪਾਂ ਘੇਰਾ ਬਣਾਇਆ ਹੋਇਆ ਜੀ। ਇਹ ਇਹ ਬਾਜ਼ੂ ਦਾ ਕੰਮ ਹੈ, ਠੀਕ ਹੈ। ਸੇਮ ਤੁਸੀਂ ਆਪਣੀ ਬਾਟਮ ਤੇ ਵੀ ਲੈ ਕੇ ਜਾ ਸਕਦੇ ਹੋ ਤੇ ਸਾਰੇ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਆਪਾਂ ਸਪਰੈਡਿੰਗ ਕੀਤੀ ਹੋਈ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਲੱਗਦਾ। ਅਗਰ ਤਾਂ ਤੁਹਾਨੂੰ ਇਹ ਹੈ ਕਿ ਤੁਸੀਂ ਆਊਟਲੁੱਕ ਲੈ ਸਕਦੇ ਹੋ ਕਿ ਕਿਸੇ ਹੋਰ ਕਲਰ ਤੇ ਇਹ ਕਿੱਦਾਂ ਦਾ ਲੱਗੇਗਾ, ਤਾਂ ਤੁਸੀਂ ਬਣਵਾਉਣਾ, ਅਦਰਵਾਈਜ਼ ਸੇਮ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਇਹ। ਇਸ ਦੇ ਨਾਲ ਆਪਾਂ ਮਹਿਰੂਨ ਕਲਰ ਦਾ ਦੁਪੱਟਾ ਰੱਖਿਆ ਹੋਇਆ, ਦੁਪੱਟੇ ਤੇ ਗੋਟਾ ਲੱਗ ਰਿਹਾ। ਤਾਂ ਇਹ ਆਪਾਂ ਸੂਟ ਅੱਜ ਜਲਦੀ ਦੇ ਵਿੱਚ ਭੇਜਣਾ ਸੀ, ਇਸ ਲਈ ਵਿਦਆਊਟ ਦੁਪੱਟਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹਾਂਜੀ, ਅੱਗੇ ਇਹ ਹੈ ਪਿਓਰ ਨੈਚੁਰਲ ਕਰੇਪ ਦੇ ਆਫ ਵਾਈਟ ਕਲਰ ਦੇ ਉੱਪਰ ਆਪਾਂ ਇਸ ਤਰ੍ਹਾਂ ਦੇ ਨਾਲ ਸ਼ਰਟ ਰੈਡੀ ਕੀਤੀ ਹੈ। ਮਹਿਰੂਨ ਕਲਰ ਦੀ ਬਾਟਮ ਦੇ ਨਾਲ ਰੈਡੀ ਕੀਤੀ ਹੈ। ਇਸ ਤਰ੍ਹਾਂ ਦੇ ਨਾਲ Machine embroidery ਹੈ ਵੀ, ਠੀਕ ਹੈ ਜੀ। ਸਾਰੇ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਬਹੁਤ ਸੋਹਣਾ ਫਲਾਰ ਬਣਿਆ ਹੋਇਆ, ਠੀਕ ਹੈ। ਐਂਡ ਇਹ ਵਾਲੇ ਪੈਨਲਸ ਹੈਗੇ ਨੇ ਜਿਹੜੇ ਉੱਪਰ ਨੂੰ ਜਾ ਰਹੇ ਨੇ। ਇਹਨਾਂ ਦੇ ਵਿੱਚ ਤੁਸੀਂ ਕਾਵੀਆ ਵੀ ਕਰਵਾ ਸਕਦੇ ਹੋ ਔਰ ਐਜ਼ it is ਵੀ ਰਖਵਾ ਸਕਦੇ ਹੋ।
ਤੇ ਬਾਜ਼ੂ ਤੇ ਬਣਿਆ ਹੋਇਆ ਡਿਜ਼ਾਈਨ। ਇਹ ਤੁਸੀਂ ਆਪਣਾ ਸੇਮ ਬਾਟਮ ਤੇ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਬਾਟਮ ਤੇ ਘੱਟ ਕੰਮ ਕਰਵਾਉਣਾ ਚਾਹੁੰਦੇ ਹੋ ਜੀ, then ਤੁਸੀਂ ਆਪਣੇ ਇਹ ਵਾਲੇ ਫਲਾਵਰਸ ਨੇ ਜਿਹੜੇ, ਇਹ ਥੋੜੀ ਜਿਹੀ ਆਪਾਂ ਇਹਦੀ ਸ਼ੇਪ ਵੱਡੀ ਕਰ ਦਾਂਗੇ ਤੇ ਸੈਂਟਰ ਦੇ ਵਿੱਚ ਇੱਕ ਇੱਕ ਫਲਾਵਰ ਆ ਜਾਏਗਾ। ਅਗਰ ਤੁਸੀਂ ਇਦਾਂ ਕਰਵਾਉਣਾ ਚਾਹੁੰਦੇ, ਇਦਾਂ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਇਹ ਵਾਲਾ ਕਟਵਰਕ ਨਹੀਂ ਲੈ ਕੇ ਆਉਣਾ ਚਾਹੁੰਦੇ, ਤਾਂ ਆਪਾਂ ਇਹ ਵਾਲਾ ਪੈਟਰਨ ਇੱਥੇ ਲਿਜਾ ਕੇ ਉਸ ਦੇ ਉੱਪਰ ਇਹ ਵਾਲੇ ਫਲਾਵਰਸ ਵੀ ਬਣਾ ਸਕਦੇ ਹਾਂ। ਠੀਕ ਹੈ ਜੀ। ਇਹ ਡਿਜ਼ਾਈਨ ਵੀ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਹਾਂਜੀ, ਅੱਗੇ ਆਪਾਂ ਇਹ ਵਾਲਾ ਨਵਾਂ ਸਟੱਫ ਲੈ ਕੇ ਆਂਦੇ, ਬਹੁਤ ਹੀ ਵਧੀਆ। ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਸੈਲਫ ਪ੍ਰਿੰਟ ਬਣਿਆ ਹੋਇਆ। ਅਗਰ ਤੁਹਾਨੂੰ ਪਲੇਨ ਕਰੇਪ ਦਾ ਕੁਝ ਵੀ ਅਲਟਰਨੇਟਿਵ ਚਾਹੀਦਾ, ਤਾਂ ਇਹ ਸਭ ਤੋਂ ਵਧੀਆ ਸਟੱਫ ਹੈ। ਐਜ਼ it is ਵੀ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ, ਅਗਰ ਤੁਸੀਂ ਐਮਬ੍ਰੋਇਡਰੀ ਤੇ ਪੈਸਾ ਨਹੀਂ ਲਾਉਣਾ ਚਾਹੁੰਦੇ। ਅਦਰਵਾਈਜ਼ ਇਸ ਤੇ ਐਮਬ੍ਰੋਇਡਰੀ ਹੋਈ ਬਹੁਤ ਜ਼ਿਆਦਾ ਸੋਹਣੀ ਲੱਗਣੀ ਹੈ। ਤੁਸੀਂ Machine embroidery ਵੀ ਕਰਵਾ ਸਕਦੇ ਹੋ, Hand embroidery ਵੀ ਕਰਵਾ ਸਕਦੇ ਹੋ, ਆਪਣੇ ਬਜਟ ਦੇ ਅਕੋਰਡਿੰਗ। ਇਹ ਮਹਿੰਦੀ ਸ਼ੇਡ ਹੈ ਜੀ। ਇਸ ਦੇ ਵਿੱਚ ਰੈੱਡ ਮਹਿਰੂਨ ਸ਼ੇਡਸ ਵੀ ਆਪਣੇ ਕੋਲ ਜਲਦੀ ਆ ਰਹੇ ਨੇ ਤੇ ਜੋ ਅਵੇਲੇਬਲ ਸ਼ੇਡ ਨੇ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਕਲਰਸ ਇਸ ਦੇ ਵਿੱਚ ਬਹੁਤ ਪਿਆਰੇ ਨੇ। ਇਹ ਲੈਮਨ ਸ਼ੇਡ ਹੈ। ਇਹ ਸੈਲਫ ਬਣਿਆ ਹੋਇਆ ਇਸ ਦੇ ਵਿੱਚ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਕਲਰ ਸਾਰੇ ਇਸ ਦੇ ਵਿੱਚ ਨਾ ਬਹੁਤ ਸੋਹਣੇ ਸੋਹਣੇ ਆਏ ਨੇ। ਹਾਂਜੀ, ਅੱਗੇ ਆਪਣੇ ਕੋਲੇ ਨਾ ਰਾਮਟੈਕਸ ਦੇ ਬਹੁਤ ਵਧੀਆ ਸਟੱਫ ਆਇਆ। ਇਹ ਲਿਨਨ ਤੇ ਮਸਲੀਨ ਦਾ ਮਿਕਸਚਰ ਹੈਗਾ ਜਿਹੜਾ ਕੱਪੜਾ ਬਣਿਆ, ਬਹੁਤ ਹੀ ਵਧੀਆ ਹੈ। ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਇਸ ਦੀ ਪ੍ਰਿੰਟਿੰਗ ਬਣੀ ਹੋਈ ਹੈ। ਸਰਦਾਰੀ ਸੂਟ ਚਾਹੀਦੀ ਹੈ ਸੋਬਰ, ਤੁਸੀਂ ਐਮਬ੍ਰੋਇਡਰੀ ਨੂੰ ਨਹੀਂ ਲਾਈਕ ਕਰਦੇ ਪਰ ਸੋਹਣੇ ਸੂਟ, ਵਧੀਆ ਬ੍ਰਾਂਡਡ ਕੱਪੜਾ ਪਾਉਣ ਦੇ ਸ਼ੌਕੀਨ ਹੋ, ਤਾਂ ਇਹ ਸੂਟ ਹੈ ਤੁਹਾਡੇ ਲਈ ਨੇ ਜੀ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਕਲਰ ਵੀ ਬਹੁਤ ਪਿਆਰਾ, ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ। ਠੀਕ ਹੈ ਜੀ। ਲਾਈਨਿੰਗ ਲੱਗ ਕੇ ਬਣਨ ਵਾਲੇ ਸੂਟ ਹੈ। ਜਿਹੜਾ ਵੀ ਕਲਰ ਪਸੰਦ ਆਉਂਦਾ, ਇਹਨਾਂ ਦਾ ਵੀ ਤੁਸੀਂ ਸਕਰੀਨਸ਼ਾਟ ਲੈ ਲਓ। ਅਵੇਲੇਬਲ ਕਲਰ ਤੁਹਾਨੂੰ ਸ਼ੋਅ ਕਰਦੇ ਹਾਂ। ਹਾਂਜੀ, ਸੈਕਿੰਡ ਇਹ ਵਾਲਾ ਸੂਟ ਹੈ। ਇਹਨਾਂ ਸੂਟਸ ਦਾ ਤੁਹਾਨੂੰ ਦੱਸ ਦਿੰਨੇ ਆ ਜੀ, ਅਗਰ ਤੁਸੀਂ ਹੁਣ ਬੁੱਕ ਕਰ ਲਏ then okay ਹੈ, ਅਦਰਵਾਈਜ਼ ਰੀਸਟਾਕ ਹੋਣ ਤੇ ਇਹਨਾਂ ਨੂੰ ਹਫਤੇ ਤੋਂ ਦਸ ਦਿਨ ਲੱਗਣਾ, ਕਿਉਂਕਿ ਫਿਰ ਨਵੀਂ ਪ੍ਰਿੰਟਿੰਗ ਹੈ ਜਿਹੜੀ, ਉਸ ਦੇ ਆਰਡਰਸ ਚੱਲੇ ਚੱਲ ਰਹੇ ਨੇ। ਆਲਰੇਡੀ ਆਪਾਂ ਦੇ ਚੁੱਕੇ ਹਾਂ, ਬਟ ਫਿਰ ਵੀ ਹਫਤੇ ਤੋਂ ਦਸ ਦਿਨ ਲੱਗ ਹੀ ਜਾਣਾ ਜੀ। ਠੀਕ ਹੈ। ਇਸ ਤਰ੍ਹਾਂ ਦੇ ਨਾਲ ਹੈ ਯੈਲੋ ਕਲਰ ਦੇ ਉੱਪਰ, ਮਸਟਰਡ ਯੈਲੋ ਕਲਰ ਦੇ ਉੱਪਰ ਇਹ ਵਾਲੀ ਇਹਦੀ ਪ੍ਰਿੰਟਿੰਗ ਹੈ ਜਿਹੜੀ ਬਣੀ ਹੋਈ ਹੈ। ਹਾਂਜੀ, ਨੈਕਸਟ ਇਹ ਵਾਲਾ ਸ਼ੇਡ ਹੈ, ਮਜੈਂਟਾ ਕਲਰ ਹੈ, ਡਾਰਕ ਪਿੰਕ ਸ਼ੇਡ। ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਪ੍ਰਿੰਟਸ ਨੇ।
ਕਿਸੇ ਵੀ ਕਲਰ ਨੂੰ, ਜਿੱਦਾਂ ਇਸ ਦੇ ਵਿੱਚ ਤੁਸੀਂ ਥੋੜਾ ਸੀ ਗ੍ਰੀਨ ਨੂੰ ਹਾਈਲਾਈਟ ਕਰ ਸਕਦੇ ਹੋ ਤਾਂ ਸੂਟ ਸੋਹਣਾ ਬਣ ਜਾਣਾ। ਇਸ ਦੇ ਵਿੱਚ ਆਪਣੇ ਕੋਲ ਤਿੰਨ ਕਲਰਸ ਅਵੇਲੇਬਲ ਨੇ, ਤਿੰਨੋਂ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਸਟੱਫ ਬਹੁਤ ਵਧੀਆ, ਜੋ ਸਾਡੇ ਤੇ ਟਰਸਟ ਕਰਦੇ ਆ, ਤੁਸੀਂ ਅੱਖਾਂ ਬੰਦ ਕਰਕੇ ਇਸ ਸਟੱਫ ਨੂੰ ਲੈ ਸਕਦੇ ਹੋ। ਠੀਕ ਹੈ ਜੀ, ਵਿਦਆਊਟ ਦੁਪੱਟਾ ਸੂਟਸ ਨੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਇਹ ਛੋਟੀ ਜਿਹੀ ਇੱਕ ਵੀਡੀਓ ਲੈ ਕੇ ਆਏ ਹਾਂ। ਇਹਨਾਂ ਦੇ ਵਿੱਚੋਂ ਜਿਹੜੇ ਵੀ ਤੁਹਾਨੂੰ ਸੂਟ ਪਸੰਦ ਹੋਏ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ WhatsApp message ਕਰ ਦੇਣਾ ਜੀ। ਆਪਾਂ ਤੁਹਾਨੂੰ ਫਿਰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।